A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਪਿੰਡ ਨਿਹੋਲਕਾ ਦੇ ਵਿੱਚ ਜੋ ਹਰ ਸਾਲ ਦਸਤਾਰ ਮੁਕਾਬਲਾ ਕਰਵਾਇਆ ਜਾਂਦਾ ਹੈ, ਸੋ ਅੱਜ ਵੀ ਇਹ ਸੱਤਵਾਂ ਦਸਤਾਰ ਮੁਕਾਬਲਾ ਕਰਵਾਇਆ ਗਿਆ ਹੈ। ਇਸ ਨਗਰ ਨਿਵਾਸੀਆਂ ਵੱਲੋਂ, ਪਿੰਡ ਦੇ ਨਗਰ ਨਿਵਾਸੀਆਂ ਵੱਲੋਂ ਅਤੇ ਧਰਮ ਪ੍ਰਚਾਰ ਸੇਵਾ ਦਲ ਵੱਲੋਂ ਇਹ ਸੱਤਵਾਂ ਦਸਤਾਰ ਮੁਕਾਬਲਾ ਕਰਵਾਇਆ ਗਿਆ ਹੈ। ਸੋ ਬੜੀ ਦੂਰੋਂ ਦੂਰੋਂ ਬੱਚੇ ਇੱਥੇ ਆਏ ਅਤੇ ਉਹਨਾਂ ਨੇ ਦਸਤਾਰਾਂ ਸਜਾਈਆਂ। ਤੇ ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ, ਜੋ ਬੱਚਿਆਂ ਨੂੰ ਇਨਾਮ ਵੀ ਦਿੱਤੇ ਗਏ ਨੇ ਅਤੇ ਇਹ ਦਸਤਾਰ ਮੁਕਾਬਲਾ ਕਰਵਾਉਣ ਵਾਲੇ ਨੇ ਜੋ ਪ੍ਰਬੰਧਕ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਜੋ ਜੱਜ ਸਾਹਿਬਾਨ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਜਾਣਕਾਰੀ।
ਗੱਜ ਕੇ ਜੈਕਾਰਾ ਜਗਾਵੇ, ਨਿਹਾਲ ਹੋ ਜਾਵੇ। ਦੇਗ ਤੇਗ ਦੇ ਧਨੀ ਬਜਰੰਗ ਬਲੀ ਕਰਮ ਦਲਕਾਰੀ ਜ਼ੁਲਮ ਦੇ ਸ਼ਿਕਾਰੀ ਅੰਮ੍ਰਿਤ ਦਾਤੇ ਪੰਥ ਦੇ ਵਿਧਾਤੇ ਨੀਲੇ ਦਾ ਸਵਾਰ ਖਾਲਸਾ ਫੌਜ ਦੇ ਸਰਦਾਰ ਮਰਦ ਲੁਕਦਾ ਸਾਹਿਬ ਦੇ ਕਮਾਲ ਚਿੱਟਿਆ ਬਾਜਾ ਵਾਲਿਆ ਅਕਾਲੀ ਪਿਤਾ ਸਾਹਿਬ ਗੁਰੂ ਦੇ ਚਰਨਾਂ ਨੂੰ ਭਾਵੇ, ਵੈਰੀ ਸਦਾ ਲਾਵੇ, ਖਾਲਸਾ ਨੇ ਝੱਲੀ ਜਾਵੇ, ਜੋ ਮਹਾਕਾਲ ਦੇ ਚਰਨ ਸੋ ਨਿਹਾਲ।
ਇਸ ਬੱਚੇ ਨੇ ਪੰਜਵਾਂ ਸਥਾਨ ਪ੍ਰਾਪਤ ਕੀਤਾ ਹੈ। ਇਸ ਬੱਚੇ ਦਾ ਜੋ ਵੀ ਮਾਨ ਸਨਮਾਨ ਬਣਦਾ, ਉਸ ਨੂੰ ਸਾਰੇ ਨਗਰ ਵੱਲੋਂ ਦਿੱਤਾ ਜਾ ਰਿਹਾ ਹੈ। ਅਮਰਜੀਤ ਸਿੰਘ, ਪਿੰਡ ਖਮਾਣੋ, ਉਮਰ 17 ਸਾਲ। ਇਸ ਬੱਚੇ ਨੇ ਚੌਥਾ ਸਥਾਨ ਪ੍ਰਾਪਤ ਕੀਤਾ ਹੈ। ਖਮਾਣੋ ਪਿੰਡ ਤੋਂ ਬੱਚਾ ਪੁੱਜਿਆ ਹੈ। ਸੋ ਤੀਜੇ ਸਥਾਨ ਤੇ ਜੋ ਬੱਚਾ ਆਇਆ ਹੈ, ਉਸ ਦਾ ਨਾਮ ਹੈ ਜਗਪ੍ਰੀਤ ਸਿੰਘ।
ਬੋਲੇ ਸੋ ਨਿਹਾਲ।
ਪਿਤਾ ਦਾ ਨਾਮ ਦਲੇਰ ਸਿੰਘ, ਪਟਿਆਲੇ ਜ਼ਿਲ੍ਹੇ ਤੋਂ ਇਹ ਬੱਚਾ ਪੁੱਜਿਆ ਹੈ। ਇਸ ਬੱਚੇ ਨੇ ਤੀਜਾ ਸਥਾਨ ਪ੍ਰਾਪਤ ਕੀਤਾ ਹੈ, ਉਮਰ 15 ਸਾਲ। ਸੋ ਦੂਜਾ ਸਥਾਨ ਪ੍ਰਾਪਤ ਕੀਤਾ ਹੈ ਸੁਖਵਿੰਦਰ ਸਿੰਘ, ਪਿਤਾ ਦਾ ਨਾਮ ਚਰਨਜੀਤ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇਹ ਬੱਚਾ ਪੁੱਜਿਆ ਹੈ, ਉਮਰ 17 ਸਾਲ, ਦੂਜਾ ਸਥਾਨ ਪ੍ਰਾਪਤ ਕੀਤਾ ਇਸ ਵੀਰ ਨੇ। ਅੱਜ ਦੇ ਇਸ ਮੁਕਾਬਲੇ ਦਾ ਜੋ ਸਭ ਤੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ 13 ਤੋਂ 18 ਸਾਲ ਦੀ ਉਮਰ ਦੇ ਗਰੁੱਪ ਵਿੱਚ, ਸੋ ਬੱਚੇ ਦਾ ਨਾਮ ਹੈ ਗੁਰਜਸ ਸਿੰਘ, ਦਵਿੰਦਰ ਸਿੰਘ ਪਿਤਾ ਦਾ ਨਾਮ। ਇਹ ਬੱਚਾ ਵੀ ਸਾਡੇ ਕੋਲ ਪਟਿਆਲੇ ਜ਼ਿਲ੍ਹੇ ਤੋਂ ਪੁੱਜਿਆ ਹੈ, ਉਮਰ 18 ਸਾਲ। ਇਸ ਬੱਚੇ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਸੋਹਣੀ ਦਸਤਾਰ ਸਜਾ ਕੇ ਇਸ ਬੱਚੇ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ।
ਹਾਂਜੀ ਤਨਵੀਰ ਜੀ, ਇੱਕ ਵੱਡਾ ਉਪਰਾਲਾ ਜੋ ਇਹ ਸੱਤਵਾਂ ਦਸਤਾਰ ਮੁਕਾਬਲਾ ਕਰਵਾਇਆ ਗਿਆ, ਸੋ ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ, ਅੱਜ ਕੀ ਕੀ ਹੋਇਆ?
ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਵਾਂਗਾ ਸੰਗਤ ਨੂੰ, ਅਤੇ ਇਹ ਧੀਮਾਨ ਚੈਨਲ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਰਾ ਸਾਡਾ ਦਸਤਾਰ ਮੁਕਾਬਲਾ ਇਸ ਸਮਾਗਮ ਦੀ ਕਵਰੇਜ ਕਰੀ ਹੈ।
ਵਾਹਿਗੁਰੂ ਸ਼ੁਕਰੀਆ ਜੀ।
ਇਹ ਸਾਡਾ ਸੱਤਵਾਂ ਦਸਤਾਰ ਮੁਕਾਬਲਾ ਇੱਕ ਮਿੱਠੀਆਂ ਯਾਦਾਂ ਛੱਡਦਾ ਹੋਇਆ ਸਮਾਪਤੀ ਦੇ ਵੱਲ ਵਧਿਆ। ਬੱਚੇ ਬਹੁਤ ਦੂਰੋਂ ਦੂਰੋਂ ਆਏ ਅਤੇ ਉਹਨਾਂ ਨੇ ਆਪਣਾ ਟੈਲੈਂਟ ਦਿਖਾਇਆ ਔਰ ਆਪਣਾ ਇਨਾਮ ਉਹਨਾਂ ਨੇ ਪਾਇਆ।
ਜੀ।
ਸਾਡਾ ਮੇਨ ਮਕਸਦ ਕਰਾਉਣ ਦਾ ਇਹੀ ਹੈ ਵੀ ਅਸੀਂ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹੀਏ।
ਜੀ।
ਕਿਉਂ? ਕਿਉਂਕਿ ਅੱਜ ਦੇ ਸਮੇਂ ਵਿੱਚ ਫੈਸ਼ਨ ਪ੍ਰਸਤੀ ਜ਼ਿਆਦਾ ਹੈ। ਕੇਸਾਂ ਦੇ ਕਤਲ ਕਰਾਉਣ ਲਈ ਬੱਚਾ ਉੱਧਰ ਨੂੰ ਤੁਰ ਪੈਂਦਾ ਹੈ, ਉਹਨੂੰ ਰੋਕਿਆ ਨਹੀਂ ਜਾ ਸਕਦਾ।
ਜੀ।
ਕਿਉਂਕਿ ਉਹਦੇ ਵਿੱਚ ਸ਼ੁਰੂ ਤੋਂ ਹੀ ਅਗਰ ਆਪਾਂ ਇੱਦਾਂ ਦੀ ਕੁਛ ਚਿਣਗ ਲਾ ਦਾਂਗੇ ਨਾ ਵੀ ਇਹ ਬਹੁਤ ਜ਼ਰੂਰੀ ਚੀਜ਼ ਹੈ, ਆਪਣਾ ਅੰਗ ਹੈ, ਫਿਰ ਉਹ ਬੱਚਾ ਸਮਝ ਜਾਂਦਾ ਇਸ ਚੀਜ਼ ਬਾਰੇ।
ਜੀ, ਬਿਲਕੁਲ
ਉਹਨੂੰ ਜਿਹੜੀ ਉਹਦੀ 5 ਸਾਲ ਤੋਂ ਤਕਰੀਬਨ 10-12 ਸਾਲ ਤੱਕ ਦੀ ਉਮਰ ਹੈ, ਟੀਨ ਏਜ ਤੋਂ ਪਹਿਲਾਂ ਪਹਿਲਾਂ ਉਹਨੂੰ ਆਪਾਂ ਨੂੰ ਸਾਂਭਣਾ ਹੁੰਦਾ। ਅਗਰ ਆਪਾਂ ਉਹਨੂੰ ਥੋੜ੍ਹਾ ਸਾਂਭ ਗਏ ਤਾਂ ਉਹ ਜ਼ਿੰਦਗੀ ਸਵਰ ਜਾਏਗੀ ਉਹਦੀ ਅਤੇ ਗੁਰੂ ਮਹਾਰਾਜ ਦੇ ਲੜ ਲੱਗ ਜਾਏਗਾ। ਬਸ ਸਾਡੇ ਗੁਰੂ ਮਹਾਰਾਜ ਨੇ ਹੀ ਬਖਸ਼ਿਸ਼ ਕੀਤੀ ਆ, ਉਹ ਆਪੇ ਹੀ ਕਿਰਪਾ ਕਰਕੇ ਆਪੇ ਹੀ ਸਾਤੋਂ ਸੇਵਾ ਲੈ ਰਿਹਾ। ਦੇਖੋ ਸਾਡਾ ਇਹਦੇ ਮਾ ਕੁਛ ਨਹੀਂ ਹੈਗਾ, ਉਹਨੇ ਸੋਚ ਬਖਸ਼ੀ ਆ ਤਾਂ ਇੱਥੇ ਤੱਕ ਪਹੁੰਚਿਆ। ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ।
ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਕਾਫੀ ਬੱਚਿਆਂ ਨੇ ਭਾਗ ਲਏ ਨੇ, ਪਟਿਆਲੇ ਜ਼ਿਲ੍ਹੇ ਤੋਂ ਵੀ ਆਏ ਨੇ, ਹੋਰ ਹੋਰ ਵੱਖ-ਵੱਖ ਮਤਲਬ ਸ਼ਹਿਰਾਂ ਤੋਂ ਵੀ ਆਏ, ਪਿੰਡਾਂ ਤੋਂ ਵੀ ਆਏ।
ਹਾਂਜੀ ਵੀਰ ਜੀ, ਅਸੀਂ ਪਿਛਲੇ 6 ਸਾਲਾਂ ਤੋਂ ਇਹ ਜੋ ਆਪਣਾ ਦਸਤਾਰ ਮੁਕਾਬਲਾ ਕਰਾਉਂਦੇ ਆ ਰਹੇ ਆ, ਸਾਨੂੰ ਹਰੇਕ ਸਾਲ ਵੱਡੇ ਤੋਂ ਵੱਡਾ ਉਤਸ਼ਾਹ ਮਿਲਦਾ ਹੈ ਤਾਂ ਕਿ ਅਸੀਂ ਇਸ ਨੂੰ ਹੋਰ ਵੱਡੇ ਤੋਂ ਵੱਡਾ ਕਰ ਸਕੀਏ ਇਸ ਪ੍ਰੋਗਰਾਮ ਨੂੰ। ਅਸੀਂ ਇਸ ਪ੍ਰੋਗਰਾਮ ਨੂੰ ਵੱਡਾ ਕਰਕੇ ਇੱਥੇ ਤੱਕ ਪੁੱਜੇ ਹਾਂ ਤਾਂ ਜੋ ਬੱਚੇ ਆਪਣੀ ਸਰਦਾਰੀ ਨਾਲ ਜੁੜ ਸਕਣ, ਬੱਚੇ ਆਪਣੇ ਮੂਲ ਨੂੰ ਸਮਝ ਸਕਣ। ਅਸੀਂ ਕਹਿੰਦੇ ਆ ਕਿ ਅਸੀਂ ਦਸਤਾਰ ਸਜਾਈ ਹੈ, ਪਰ ਮੇਰਾ ਮੰਨਣਾ ਕਿ ਅਸੀਂ ਦਸਤਾਰ ਨਹੀਂ ਸਜਾਈ, ਸਾਨੂੰ ਦਸਤਾਰ ਨੇ ਸਜਾਇਆ ਹੈ।
ਵਾਹ ਜੀ।
ਜਿਹੜੇ ਦੇ ਸਿਰ 'ਤੇ ਦਸਤਾਰ ਸੱਜ ਜੇ, ਉਹ ਬੰਦਾ ਲੱਖਾਂ ਕਰੋੜਾਂ ਅਰਬਾਂ ਖਰਬਾਂ ਵਿੱਚੋਂ ਵੀ ਦਿਸ ਜਾਂਦਾ ਬਈ ਉਹ ਸਾਹਮਣੇ ਸਰਦਾਰ ਜੀ ਖੜ੍ਹਾ।
ਜੀ।
ਸੋ ਇਸ ਕਰਕੇ ਮੈਂ ਬਹੁਤ ਮਾਣ ਮਹਿਸੂਸ ਕਰਦਾ ਹੈ ਕਿ ਅਸੀਂ ਪੰਜਾਬ ਦੀ ਧਰਤੀ 'ਤੇ ਜੰਮੇ ਪਲੇ ਹਾਂ, ਅਸੀਂ ਪੰਜਾਬ ਦੇ ਵਾਸੀ ਹਾਂ। ਸੋ ਜੋ ਵੀ ਪੰਜਾਬ ਵਿੱਚ ਰਹਿੰਦਾ ਹੈ, ਸੋ ਉਹਨਾਂ ਸਾਰੇ ਹੀ ਵੀਰਾਂ ਨੂੰ ਦਸਤਾਰ ਨਾਲ ਜੁੜਨਾ ਚਾਹੀਦਾ, ਦਸਤਾਰਾਂ ਸਜਾਉਣੀਆਂ ਚਾਹੀਦੀਆਂ। ਬਹੁਤ ਸਾਰੇ ਲੋਕ ਕੋਈ ਕਬੱਡੀ ਮੁਕਾਬਲੇ ਕਰਾਉਂਦਾ ਹੈ, ਕੋਈ ਟਰੈਕਟਰਾਂ ਦੇ ਮੁਕਾਬਲੇ ਕਰਾਉਂਦਾ ਹੈ, ਕੋਈ ਕੋਈ ਮੁਕਾਬਲੇ, ਕੋਈ ਘੋੜਿਆਂ ਦੀ ਦੌੜ, ਕੋਈ ਕੁਛ ਕਰਾਉਂਦਾ, ਕੋਈ ਕੁਛ ਕਰਾਉਂਦਾ, ਪਰ ਅਸੀਂ ਇੱਕ ਵੱਖਰਾ ਹੀ ਇਹ ਉਪਰਾਲਾ ਕਰਦੇ ਹਾਂ, ਅਸੀਂ ਦਸਤਾਰ ਮੁਕਾਬਲਾ ਕਰਾਉਂਦੇ ਹਾਂ। ਇਹਦੇ ਵਿੱਚ ਪਤਾ ਲੱਗਦਾ ਹੈ ਕਿ ਕਿਹੜਾ ਬੱਚਾ ਕਿਹੜੀ ਸੋਹਣੀ ਦਸਤਾਰ ਬੰਨ੍ਹਦਾ ਹੈ, ਕਿੰਨੇ ਸਮੇਂ 'ਚ ਬੰਨ੍ਹਦਾ ਹੈ।
ਜੀ।
ਸੋ ਇਹ ਸਰਦਾਰੀ ਸਾਨੂੰ ਬਹੁਤ ਮਹਿੰਗੇ ਮੁੱਲ ਮਿਲੀ ਹੋਈ ਹੈ। ਸੋ ਮੈਂ ਤਾਂ ਬੱਚਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਆਪਾਂ ਆਪਣੀ ਸਰਦਾਰੀ ਨਾ ਭੁੱਲ ਜਾਈਏ, ਆਪਾਂ ਆਪਣੀ ਦਸਤਾਰ ਨਾ ਭੁੱਲ ਜਾਈਏ, ਪੱਗ ਬੰਨ੍ਹਣੀ ਨਾ ਭੁੱਲ ਜਾਇਓ ਵੀ ਪੰਜਾਬੀਓ। ਸੋ ਅਸੀਂ ਆਪਣੀ ਦਸਤਾਰ ਨਾਲ ਜੁੜ ਕੇ ਰਹੀਏ ਤਾਂ ਜੋ ਅਸੀਂ ਐਦਾਂ ਦੇ ਸਮਾਗਮ ਕਰਾਉਂਦੇ ਰਹੀਏ। ਸੋ ਸਾਡਾ ਤਾਂ ਆਪ ਜੀ ਦੇ ਚੈਨਲ ਵਜੋਂ ਸਾਡੇ ਇਸ ਪ੍ਰੋਗਰਾਮ ਨੂੰ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਲੋਕਾਂ ਨੇ ਸੁਣਿਆ ਹੈ, ਦੇਖਿਆ ਹੈ। ਸੋ ਆਪ ਜੀ ਦਾ ਵੀ ਧੰਨਵਾਦ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਸੋ ਅੱਜ ਇਹ ਪ੍ਰੋਗਰਾਮ ਹੁਣ ਇੱਥੇ ਹੀ ਸਮਾਪਤ ਹੈ। ਬਹੁਤ ਸਾਰੇ ਜ਼ਿਲ੍ਹਿਆਂ ਤੋਂ, ਜ਼ਿਲ੍ਹਾ ਪਟਿਆਲੇ ਤੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ, ਲੁਧਿਆਣੇ ਜ਼ਿਲ੍ਹੇ ਤੋਂ, ਬਹੁਤ ਸਾਰੇ ਦੂਰ ਦੂਰ ਤੋਂ ਬੱਚਿਆਂ ਨੇ ਆ ਕੇ ਹਿੱਸਾ ਲਿਆ ਅਤੇ ਪੁਜ਼ੀਸ਼ਨਾਂ ਪ੍ਰਾਪਤ ਕੀਤੀਆਂ ਨੇ। ਸੋ ਸਾਡੇ ਵੱਲੋਂ ਸਾਰੇ ਬੱਚਿਆਂ ਦਾ ਜੋ ਦੂਰ ਦੂਰ ਤੋਂ ਆਏ ਨੇ, ਉਹਨਾਂ ਦਾ ਧੰਨਵਾਦ। ਸੋ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਮ ਵੀਰ ਜੀ?
ਮੇਰਾ ਨਾਮ ਸਰਬਜੀਤ ਸਿੰਘ ਥਲੀ ਜੀ।
ਜੀ।
ਘਨੌਲੀ ਰੋਪੜ ਤੋਂ।
ਓਕੇ ਜੀ। ਸੋ ਤੁਸੀਂ ਵੀ ਅੱਜ ਜੱਜ ਦੀ ਭੂਮਿਕਾ ਨਿਭਾਈ ਆ। ਬੜਾ ਔਖਾ ਹੁੰਦਾ ਹੈ ਨਾ ਜੀ ਜੱਜ ਦੀ ਕੁਰਸੀ ਤੇ ਬੈਠਣਾ ਤੇ ਬੈਠ ਕੇ ਕਿਸ ਤਰ੍ਹਾਂ ਦਾ ਇਨਸਾਫ ਦੇਣਾ ਆਪਾਂ ਨੂੰ?
ਦੇਖੋ ਜੀ, ਪਿੰਡ ਨਿਓਲਕੇ ਦਾ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਜੀ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਜੱਜ ਦਾ ਅਹਿਮੀਅਤ ਜੀ ਬਹੁਤ ਔਖਾ ਹੋ ਜਾਂਦਾ ਜੱਜਮੈਂਟ ਕਰਨੀ ਜੀ। ਇੱਕ ਇੱਕ ਪੁਆਇੰਟ ਨੋਟ ਕਰਨਾ ਬਹੁਤ ਔਖਾ ਹੋ ਜਾਂਦਾ। ਸਭ ਬੱਚੇ ਵੀਰ ਭਾਈ ਜਿਹੜੇ ਆਉਂਦੇ ਸਾਡੇ, ਬਹੁਤ ਸੋਹਣੀਆਂ ਦਸਤਾਰਾਂ ਸਜਾਉਂਦੇ ਆ ਜੀ, ਅਤੇ ਉਹਨਾਂ ਵਿੱਚੋਂ ਸਿਲੈਕਟ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ।
ਹਾਂਜੀ।
ਇਸ ਕਰਕੇ ਚਲੋ ਫਿਰ ਵੀ ਆਪਣੀ ਤਜਰਬੇ ਦੇ ਮੁਤਾਬਿਕ ਅਸੀਂ ਉਹਨਾਂ ਨੂੰ ਜੱਜ ਕਰਦੇ ਆ ਜੀ।
ਜੀ।
ਅਤੇ ਕੋਈ ਵੀ ਕੋਈ ਹੇਰਾਫੇਰੀ ਨਹੀਂ, ਕੋਈ ਸਿਫਾਰਸ਼ ਨਹੀਂ, ਕੋਈ ਚਲੋ ਆਪਣਾ ਖਾਸ ਬੰਦਾ ਹੈ, ਜੇ ਕੋਈ ਉੱਦਾਂ ਰਿਸ਼ਤੇਦਾਰ ਆ, ਨਹੀਂ ਜੀ, ਇੱਦਾਂ ਕੋਈ ਨਹੀਂ। ਸਾਰੀ ਸੰਗਤ ਦੇ ਸਾਹਮਣੇ, ਪ੍ਰਬੰਧਕ ਕਮੇਟੀ ਦੇ ਸਾਹਮਣੇ ਉਹਨਾਂ ਨੂੰ ਜੱਜ ਕੀਤਾ ਜਾਂਦਾ ਹੈ, ਕਿਵੇਂ ਕਿਸ ਤਰ੍ਹਾਂ ਸੋਹਣੀ ਦਸਤਾਰ ਫਸਟ, ਸੈਕਿੰਡ, ਥਰਡ ਕੱਢਿਆ ਗਿਆ ਜੀ। ਅਤੇ ਬਹੁਤ ਹੀ ਵਧੀਆ ਇਹਦਾ ਉਪਰਾਲਾ ਜੋ ਬੱਚਿਆਂ ਨੂੰ ਦਸਤਾਰ ਦੇ ਪ੍ਰਤੀ ਜੋੜਦੇ ਆ ਜੀ।
ਜੀ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ ਜੀ।
ਜੀ, ਪਿੰਡ ਨਿਹੋਲਕਾ ਦੇ ਵਿੱਚ ਅੱਜ ਦਸਤਾਰ ਮੁਕਾਬਲਾ ਕਰਵਾਇਆ ਗਿਆ ਤੇ ਤੁਸੀਂ ਅੱਜ ਇੱਥੇ ਜੱਜ ਦੀ ਭੂਮਿਕਾ ਨਿਭਾਈ ਹੈ। ਕਹਿੰਦੇ ਇਨਸਾਫ ਕਰਨਾ ਬੜਾ ਔਖਾ ਹੁੰਦਾ, ਜੱਜ ਦੀ ਕੁਰਸੀ ਤੇ ਬੈਠਣਾ ਬੜਾ ਔਖਾ ਹੁੰਦਾ, ਕਿਸੇ ਨਾਲ ਕੋਈ ਤੇਰ ਮੇਰ ਨਹੀਂ ਕਰਨੀ ਪੈਂਦੀ। ਤੇ ਕੀ ਕਹਿਣਾ ਅੱਜ ਤੁਹਾਡਾ ਇੱਥੇ ਜੋ ਤੁਸੀਂ ਜੱਜਮੈਂਟ ਵੀ ਕੀਤੀ ਹੈ?
ਹਾਂਜੀ, ਇਹ ਤਾਂ ਤੁਸੀਂ ਗੱਲ ਕਹੀ, ਬਹੁਤ ਵਧੀਆ ਗੱਲ ਹੈ ਕਿ ਕਿਸੇ ਨਾਲ ਤੇਰ ਮੇਰ ਨਹੀਂ ਹੈਗੀ, ਪਰ ਬੱਚਿਆਂ ਨੇ ਦਸਤਾਰਾਂ ਬਹੁਤ ਸੋਹਣੀਆਂ ਸਜਾਈਆਂ ਅੱਜ, ਅਤੇ ਸਾਨੂੰ ਜਿਹੜਾ ਜੱਜਮੈਂਟ ਕਰਨੇ ਦੇ ਲਈ ਵੀ ਬਹੁਤ ਔਖਾ ਹੋ ਜਾਂਦਾ ਹੈ ਜਦੋਂ ਸੋਹਣੀਆਂ ਦਸਤਾਰਾਂ ਹੋਣ ਸਾਰਿਆਂ ਦੀਆਂ। ਪਰ ਕੀ ਹੈ ਕਿ ਵਿੱਚੋਂ ਕੱਢਣੇ ਤਾਂ ਪੈਂਦੇ ਹੀ ਆ ਕਿ ਫਸਟ, ਸੈਕਿੰਡ, ਥਰਡ ਕੱਢਣੇ ਆ, ਅਤੇ ਉਹ ਕੁਛ ਨਾ ਕੁਛ ਹੁੰਦਾ ਜਿਹੜਾ ਕਿ ਮਿਹਨਤ ਕਰੀ ਹੁੰਦੀ ਬੱਚੇ ਨੇ, ਸੋ ਜ਼ਿਆਦਾ ਧਿਆਨ ਹੁੰਦਾ ਉਹਦਾ ਪੱਗ ਦੇ ਵੱਲ, ਅਤੇ ਸੋਹਣੀਆਂ ਦਸਤਾਰਾਂ ਹੁੰਦੀਆਂ ਅਤੇ ਉਹ ਕੱਢਣਾ ਹੀ ਹੁੰਦਾ ਫਿਰ। ਪਰ ਇਹ ਹੈ ਕਿ ਇਹਨਾਂ 'ਚ ਜਿਹੜੇ ਬੱਚਿਆਂ ਨੇ ਭਾਗ ਲਿੱਤਾ, ਬਹੁਤ ਵਧੀਆ ਦਸਤਾਰਾਂ ਸਜਾਈਆਂ ਔਰ ਬੜੀ ਗੱਲ ਹੈ ਕਿ ਹਿੰਦੂ ਪਰਿਵਾਰ ਦੇ ਬੱਚੇ ਵੀ ਆਏ ਦਸਤਾਰ ਸਜਾਉਣ ਦੇ ਲਈ। ਬੜੀ ਦੂਰੋਂ ਦੂਰੋਂ ਆਉਂਦੇ ਆ ਬੱਚੇ, ਜਿਵੇਂ ਕਿ ਪਟਿਆਲੇ ਤੋਂ ਆਏ ਆ, ਫਤਿਹਗੜ੍ਹ ਸਾਹਿਬ ਤੋਂ ਆਏ ਸੀਗੇ, ਖਮਾਣੋਂ ਤੋਂ, ਹੋਰ ਵੀ ਬੜੇ ਸ਼ਹਿਰਾਂ ਤੋਂ ਬੱਚੇ ਆਏ ਇੱਥੇ ਦਸਤਾਰ ਸਜਾਈ ਉਹਨਾਂ ਨੇ ਅਤੇ ਇਨਾਮ ਵੀ ਮਿਲੇ ਉਹਨਾਂ ਨੂੰ ਜਿਹੜੇ ਕਿ ਸੋਹਣੀ ਦਸਤਾਰ ਸਜਾਈ। ਮਤਲਬ ਇਹ ਬਹੁਤ ਵਧੀਆ ਉਪਰਾਲਾ ਹੈ ਪ੍ਰਬੰਧਕ ਕਮੇਟੀ ਦਾ ਜੋ ਇਹ ਦਸਤਾਰ ਸਿਖਲਾਈ ਦਸਤਾਰ ਕੈਂਪ ਲਾਉਂਦੇ ਆ ਇਹ। ਮਤਲਬ ਹਰ ਸਾਲ ਇਹ ਟੂਰਨਾਮੈਂਟ ਕਰਵਾਉਂਦੇ ਆ। ਬਹੁਤ ਵਧੀਆ ਟੂਰਨਾਮੈਂਟ ਦਾ ਇਹ ਉਪਰਾਲਾ ਇਹਨਾਂ ਦਾ ਔਰ ਇਹ ਸੱਤਵਾਂ ਦਸਤਾਰ ਮੁਕਾਬਲਾ ਸੀਗਾ ਜੀ। ਅਤੇ ਔਰ ਬਹੁਤ ਜ਼ਿਆਦਾ ਹਰ ਸਾਲ ਬੱਚੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਬੜੀ ਖੁਸ਼ੀ ਦੀ ਗੱਲ ਹੈ ਕਿ ਬੱਚਿਆਂ 'ਚ ਬਹੁਤ ਉਤਸ਼ਾਹ ਹੈ ਜੀ, ਪਹਿਲੇ ਨਾਲੋਂ ਬਹੁਤ ਫਰਕ ਪੈ ਗਿਆ। ਹੁਣ ਬੱਚੇ ਬਹੁਤ ਸੋਹਣੀਆਂ ਦਸਤਾਰਾਂ ਸਜਾਉਣ ਲੱਗ ਗਏ ਅਤੇ ਇਹਦੇ ਨਾਲ ਆਪਣੀ ਸਿੱਖ ਕਮਿਊਨਿਟੀ ਬਹੁਤ ਫਰਕ ਪੈ ਰਿਹਾ ਜੀ। ਦਿਨ ਪਰ ਦਿਨ ਵੱਧ ਰਹੀਆਂ ਪੱਗਾਂ ਔਰ ਬਹੁਤ ਜ਼ਿਆਦਾ ਜਾਣੀ ਕਿ ਬੱਚਿਆਂ ਦਾ ਉਤਸ਼ਾਹ ਬਹੁਤ ਹੈ ਜੀ। ਬੜਾ ਵਧੀਆ ਲੱਗ ਰਿਹਾ ਇਹਨਾਂ ਨੂੰ ਜੱਜਮੈਂਟ ਕੀਤੀ ਤੋਂ ਬਹੁਤ ਵਧੀਆ ਜੀ ਜੱਜਮੈਂਟ ਕੀਤੀ।
ਸੋ ਜਿਵੇਂ ਆਪਾਂ ਇਹ ਪੱਗਾਂ ਬੰਨ੍ਹਦੇ ਹਾਂ, ਵੱਖ-ਵੱਖ ਡਿਜ਼ਾਈਨ ਦੀਆਂ ਪੱਗਾਂ ਹੁੰਦੀਆਂ ਨੇ, ਇਹਨਾਂ ਦੇ ਕੋਈ ਨਾਮ ਵੀ ਰੱਖੇ ਹੋਏ ਆ ਪੱਗਾਂ ਦੇ?
ਹਾਂਜੀ, ਪੱਗਾਂ ਦੇ ਅਲੱਗ-ਅਲੱਗ ਡਿਜ਼ਾਈਨ ਹੁੰਦੇ ਆ ਜੀ, ਜਿਵੇਂ ਮੋਰਨੀ ਸਟਾਈਲ ਹੋ ਗਿਆ ਔਰ ਪਟਿਆਲਾ ਸ਼ਾਹੀ ਹੋ ਗਿਆ, ਸੂਫੀ ਸਟਾਈਲ ਹੋ ਜਾਂਦਾ ਜੀ, ਬਿਨਾਂ ਲੜਾਂ ਤੋਂ ਹੁੰਦੀ ਆ ਉਹ, ਔਰ ਅੰਮ੍ਰਿਤਸਰੀ ਹੋ ਜਾਂਦੀ ਆ, ਅੰਮ੍ਰਿਤਸਰ ਸ਼ਾਹੀ, ਉਹਦੇ 'ਚ ਇੱਕ ਤੋਂ ਕਈ ਕਈ ਲੜ ਬਣ ਜਾਂਦੇ, ਜਿਵੇਂ ਕਿ ਮੇਰੀ ਸਜਾਈ ਹੋਈ ਆ, ਮੇਰੀ ਅੰਮ੍ਰਿਤਸਰ ਸ਼ਾਹੀ ਹੈ ਇਹ, ਇਹ 'ਚ ਇੱਕ ਤੋਂ ਕਈ ਕਈ ਲੜ ਬਣਾਏ ਜਾਂਦੇ ਆ। ਅਲੱਗ-ਅਲੱਗ ਸਟਾਈਲਾਂ ਦੀਆਂ ਦਸਤਾਰਾਂ ਹੁੰਦੀਆਂ ਜੀ ਬੜੀਆਂ, ਮਤਲਬ ਸਟਾਈਲ ਪਹਿਲਾਂ ਥੋੜ੍ਹੀਆਂ ਚੱਲਦੀਆਂ ਸੀ, ਪਟਿਆਲਾ ਸ਼ਾਹੀ ਹੁੰਦੀ ਸੀ ਜਾਂ ਮੋਰਨੀ ਸਟਾਈਲ ਹੁੰਦਾ ਸੀ, ਕਹਿੰਦੇ ਸੀ ਪੇਚਾਂ ਵਾਲੀ ਦਸਤਾਰ ਸਜਾਈ ਹੋਈ ਆ। ਪਰ ਹੁਣ ਬੜੀਆਂ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਉਂਦੇ ਆ ਬੱਚੇ, ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾਉਂਦੇ ਆ ਜੀ। ਸੂਫੀ ਸਟਾਈਲ ਬੜਾ ਸੋਹਣਾ ਸੋਹਣੇ ਸਜਾਉਂਦੇ ਆ ਦਸਤਾਰਾਂ। ਬਹੁਤ ਜ਼ਿਆਦਾ ਪਹਿਲੇ ਨਾਲੋਂ ਫਰਕ ਪੈ ਗਿਆ ਜੀ, ਹੁਣ ਬਹੁਤ ਸੋਹਣੀਆਂ ਦਸਤਾਰਾਂ ਸਜਾਉਣ ਲੱਗ ਗਏ ਬੱਚੇ। ਅਤੇ ਅੱਜ ਜੱਜਮੈਂਟ ਕਰਨੀ ਬੜੀ ਔਖੀ ਲੱਗੀ ਕਿਉਂਕਿ ਬੱਚਿਆਂ ਨੇ ਦਸਤਾਰਾਂ ਬੜੀਆਂ ਸੋਹਣੀਆਂ ਸਜਾਈਆਂ ਸੀ ਅਤੇ ਲੱਗਦਾ ਸੀ ਕਿ ਇਹਨਾਂ 'ਚੋਂ ਫਸਟ, ਸੈਕਿੰਡ, ਥਰਡ ਕੱਢਣਾ ਸੀ, ਪਰ ਕੱਢੀਏ ਕਿਵੇਂ, ਕਿਉਂਕਿ ਸਾਰੀਆਂ ਦੀਆਂ ਸੋਹਣੀਆਂ ਸੀ ਦਸਤਾਰਾਂ, ਪਰ ਕੁਛ ਨਾ ਕੁਛ ਤਾਂ ਥੋੜ੍ਹਾ ਬਹੁਤ ਫਰਕ ਰਹਿੰਦਾ ਹੀ ਹੈ। ਇਸ ਕਰਕੇ ਜੋ ਜਿਨ੍ਹਾਂ ਦੀਆਂ ਜ਼ਿਆਦਾ ਕਰੈਕਟ ਸੀਗੀਆਂ ਪੱਗਾਂ ਜੀ, ਉਹਨਾਂ ਨੂੰ ਹੀ ਇਨਾਮ ਦਿੱਤੇ ਗਏ, ਪਰ ਬਾਕੀ ਜਿਹੜੇ ਕਿ ਜਿੰਨੇ ਵੀ ਪਾਰਟੀਸਪੇਟ ਨੇ ਭਾਗ ਲਿੱਤਾ, ਉਹਨਾਂ ਸਾਰਿਆਂ ਨੂੰ ਮੋਮੈਂਟੋ ਵਗੈਰਾ ਸਭ ਨੂੰ ਦਿੱਤੀਆਂ।
ਸਭ ਨੂੰ ਦਿੱਤੇ।
ਹਾਂਜੀ, ਬਹੁਤ ਵਧੀਆ ਉਪਰਾਲਾ ਜੀ ਇਹਨਾਂ ਕਮੇਟੀ ਦਾ।
ਜਿਵੇਂ ਕਿ ਇੱਕ ਦਮਾਲਾ ਹੁੰਦਾ ਤੇ ਇੱਕ ਕੇਸਕੀ ਹੁੰਦੀ ਆ।
ਹਾਂਜੀ, ਦਮਾਲਾ ਔਰ ਕੇਸਕੀ ਇਹਨਾਂ ਨੇ ਦਸਤਾਰ ਮੁਕਾਬਲੇ ਦੇ ਵਿੱਚ ਰੱਖਿਆ ਨਹੀਂ ਸੀਗਾ ਜੀ, ਪਰ ਸਾਨੂੰ ਇਹ ਸੀਗਾ ਵੀ ਜੇਕਰ ਹੁੰਦਾ ਦਮਾਲੇ ਦਾ ਮੁਕਾਬਲਾ ਔਰ ਕੇਸਕੀ ਦਾ ਤਾਂ ਬਹੁਤ ਵਧੀਆ ਹੁੰਦਾ, ਕਿਉਂਕਿ ਕੇਸਕੀ ਜਿਹੜੀ ਉਹ ਬੀਬੀਆਂ ਦੇ ਲਈ ਕੇਸਕੀ ਸਜਾਉਂਦੀਆਂ ਔਰ ਦਮਾਲਾ ਆਪਣੇ ਵੀਰ ਸਜਾਉਂਦੇ ਆ, ਪਰ ਇਹਦੇ 'ਚ ਦਸਤਾਰ ਦਾ ਹੀ ਸੀਗਾ, ਦਮਾਲਿਆਂ ਦਾ ਰੱਖਿਆ ਨਹੀਂ ਸੀ ਇਹਨਾਂ ਨੇ। ਅਤੇ ਸ਼ਾਇਦ ਮੈਂ ਕਹਾਂਗਾ ਇਹਨਾਂ ਨੂੰ ਕਿ ਅਗਲੀ ਵਾਰ ਜਦੋਂ ਕਰਵਾਉਣ ਤੇ ਦਮਾਲੇ ਦਾ ਔਰ ਕੇਸਕੀ ਦਾ ਜ਼ਰੂਰ ਰੱਖਿਆ ਜਾਵੇ ਵਿੱਚ, ਹਾਂਜੀ, ਸ਼ਾਮਲ ਹੋਵੇ ਔਰ ਦਮਾਲੇ ਦੇ ਨਾਲ ਕੇਸਕੀ ਇਹ ਵੀ ਦਸਤਾਰ ਦੇ ਨਾਲ ਇਹਨਾਂ ਦਾ ਵੀ ਕੰਪੀਟੀਸ਼ਨ ਕਰਵਾਇਆ ਜਾਵੇ ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸ਼ਾਮਲ ਕੀਤਾ ਜਾਵੇ। ਜੀ। ਬਹੁਤ ਬਹੁਤ ਸ਼ੁਕਰੀਆ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਇਹ ਦਸਤਾਰ ਮੁਕਾਬਲਾ ਕਰਵਾਇਆ ਜਾਂਦਾ ਹਰ ਸਾਲ ਇਹਨਾਂ ਬੱਚਿਆਂ ਦੇ ਵੱਲੋਂ, ਨੌਜਵਾਨਾਂ ਦੇ ਵੱਲੋਂ, ਕੀ ਕਹਿਣਾ ਤੁਹਾਡਾ?
ਅਸੀਂ ਤਾਂ ਇਹ ਕਹਿੰਦੇ ਆ ਜੀ, ਇਹ ਜਿਹੜਾ ਦਸਤਾਰ ਮੁਕਾਬਲਾ, ਰੱਬ ਪ੍ਰਮਾਤਮਾ ਵੀ ਦਸਤਾਰ ਦੀ ਗੱਲ ਕਰਦਾ।
ਜੀ।
ਰੱਬ ਵੀ ਦਸਤਾਰ ਦੀ ਗੱਲ ਕਰਦਾ। ਰੱਬ ਸਭ ਦਾ ਸਾਂਝਾ ਹੁੰਦਾ, ਇੱਕ ਪੱਖੀ ਤਾਂ ਨਹੀਂ ਹੈ। ਰੱਬ ਸਰਬ ਪੱਖੀ ਹੁੰਦਾ ਨਾ।
ਜੀ।
ਰੱਬ ਕਹਿੰਦਾ, ਸਾਬਤ ਸੂਰਤ ਦਸਤਾਰ ਸਿਰਾ। ਸਾਬਤ ਸੂਰਤ ਹੋਣਾ ਬਹੁਤ ਅਤਿਅੰਤ ਜ਼ਰੂਰੀ ਹੈ।
ਜੀ।
ਇਸ ਧਰਮ ਪ੍ਰਚਾਰ ਦਲ ਨੇ ਬਹੁਤ ਵੱਡਾ ਪਰਉਪਕਾਰ ਆ ਇਹਨਾਂ ਤੇ, ਗੁਰੂ ਸਾਹਿਬ ਦੀ ਬੜੀ ਮਹਾਨ ਕਿਰਪਾ ਇਹਨਾਂ ਤੇ ਬੱਚਿਆਂ ਤੇ। ਹਰੇਕ ਸਾਲ ਜੋ ਇਹਨਾਂ ਤੋਂ ਮਹਾਰਾਜ ਸੇਵਾ ਲੈਂਦੇ ਨੇ, ਇੱਥੇ ਸਾਨੂੰ ਸੇਧ ਲੈਣੀ ਚਾਹੀਦੀ ਹੈ ਤੇ ਸਾਬਤ ਸੂਰਤ ਰਹਿਣਾ ਬਹੁਤ ਜ਼ਰੂਰੀ ਹੈ ਜੀ।
ਜੀ।
ਦਸਤਾਰ ਦਾ ਤੇ ਕੇਸਾਂ ਦਾ ਸੁਮੇਲ ਹੈ ਜੀ।
ਜੀ।
ਦਸਤਾਰ ਅਤੇ ਕੇਸਾਂ ਦਾ ਸੁਮੇਲ ਹੈ ਜੀ। ਸਾਬਤ ਸੂਰਤ ਰੱਬ ਦੀ, ਭੰਨੇ ਬੇਈਮਾਨ, ਦਰਗਾਹ ਢੋਈ ਨਾਮ ਵਾਲਾ ਕਾਫਰ ਕੁੱਤਾ ਸ਼ੈਤਾਨ। ਇਸ ਕਰਕੇ ਗੁਰੂ ਮਹਾਰਾਜ ਨੇ ਬਹੁਤ ਵੱਡਾ ਪਰਉਪਕਾਰ ਕੀਤਾ ਇਹਨਾਂ ਦੇ ਬੱਚਿਆਂ ਤੇ। ਸੋ ਮੈਂ ਕਾਮਨਾ ਕਰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਸ ਤਰ੍ਹਾਂ ਸੇਵਾ ਲੈਂਦੇ ਰਹਿਣਾ ਅਤੇ ਇਹਨਾਂ ਬੱਚਿਆਂ ਨੂੰ ਬਲ ਬਖਸ਼ਣਾ ਅਤੇ ਸਿੱਖੀ ਸਿਦਕ ਦੀ ਭਰੋਸੇ ਦੀ ਦਾਤ ਬਖਸ਼ਣੀ ਅਤੇ ਇਸ ਤਰ੍ਹਾਂ ਬਖਸ਼ਿਸ਼ਾਂ ਕਰਦੇ ਰਹਿਣਾ। ਹਾਂਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।